ਤੇ ਕਿਸਾਨ ਭੈਣੋ, ਅੱਜ ਆਪਾਂ ਦਿੱਲੀ ਤੇ ਕਿਸਾਨਾਂ ਅਤੇ ਕਿਰਤੀਆਂ ਤੇ ਹੋ ਰਹੇ ਤਸ਼ੱਦਦ ਦੇ ਰੋਸ ਵਿੱਚ ਰੇਲ ਰੋਕੋ ਅੰਦੋਲਨ 'ਚ ਹਾਜ਼ਰੀ ਭਰੀ ਹੈ। ਆਓ ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਬਦਕਿਸਮਤੀ ਹੈ ਕਿ ਸਾਡੇ ਦੇਸ਼ ਤੇ ਜੋ ਸ਼ਾਸਨ ਉੱਨੀ ਸੌ ਸੰਤਾਲੀ ਤੋਂ ਚੱਲਿਆ, ਉਹ ਫਰੇਬੀ ਸਰਕਾਰਾਂ ਦੇ ਨੁਮਾਇੰਦਿਆਂ ਦਾ ਚੱਲਿਆ। ਸਾਡਾ ਸੰਵਿਧਾਨ ਡਾਕਟਰ ਅੰਬੇਦਕਰ ਦੁਆਰਾ ਉਹਨਾਂ ਦੇਸ਼ਾਂ ਤੋਂ ਚੋਣ ਕਰਕੇ ਬਣਾਇਆ ਗਿਆ, ਉਸ ਸਮੇਂ ਦੇ ਬੁੱਧੀਜੀਵੀਆਂ ਤੋਂ, ਕਿ ਨਾ ਇਹ ਲਚਕੀਲਾ ਹੋਵੇ ਤੇ ਨਾ ਹੀ ਕਠੋਰ। ਪਰ ਉਸ ਸੰਵਿਧਾਨ ਦੀਆਂ ਪਿਛਲੇ ਤਿੰਨ ਦਹਾਕਿਆਂ ਤੋਂ ਪੁਰਜ਼ੋਰ ਧੱਜੀਆਂ ਉਡਾਈਆਂ ਗਈਆਂ, ਜਿਸ ਦੇ ਵਿੱਚ ਸਾਡੇ ਮੌਲਿਕ ਅਧਿਕਾਰਾਂ ਨੂੰ ਪੈਰਾਂ ਤਲੇ ਰੌਂਦਦੇ ਹੋਏ ਇਹ ਸਿਆਸਤ ਦੇ ਸਮਰਾਜੀਏ ਪੀੜ੍ਹੀ ਦਰ ਪੀੜ੍ਹੀ ਅਮੀਰ ਹੁੰਦੇ ਜਾ ਰਹੇ ਨੇ ਤੇ ਕਿਸਾਨ ਮਜ਼ਦੂਰ ਪੀੜ੍ਹੀ ਦਰ ਪੀੜ੍ਹੀ ਗਰੀਬ ਹੁੰਦੇ ਜਾ ਰਹੇ ਨੇ। ਇਸ ਦੇ ਵਿੱਚ ਇਹ ਵੋਟ ਬੈਂਕ ਹੈ ਜੋ ਇਸਨੇ ਸਾਨੂੰ ਬਿਲਕੁਲ ਅੰਦਰੋਂ ਧੋ ਦਿੱਤਾ। ਅਸੀਂ ਕੁਛ ਲਾਲਚ ਦੇ ਕਾਰਨ ਇਹਨਾਂ ਵੋਟ ਬੈਂਕਾਂ ਰਾਹੀਂ ਆਪਣਾ ਵੋਟ ਇਹਨਾਂ ਨੂੰ ਦੇ ਕੇ, ਉਹਨਾਂ ਦੇ ਮੰਗਤੇ ਬਣ ਕੇ ਉਹਨਾਂ ਦੇ ਕਨੌਡੇ ਹੁੰਨੇ ਆ, ਜਦ ਕਿ ਇਹ ਸਾਡਾ ਹੱਕ ਹੈ ਜੋ ਸਰਕਾਰ ਦੇ ਵਿੱਚ, ਸਿਆਸਤ ਦੇ ਵਿੱਚ ਬੈਠ ਕੇ ਸਾਨੂੰ ਇਹਨਾਂ ਨੇ ਦੇਣਾ ਹੈ। ਅਸੀਂ ਹਰ ਰੋਜ਼ ਟੈਕਸ ਭਰਦੇ ਹਾਂ, ਪਰ ਸਾਡੀ ਅਗਿਆਨਤਾ ਦੇ ਕਾਰਨ ਇਹ ਪਹਿਲਾਂ ਸਾਡੇ ਪੈਰਾਂ 'ਚ ਲਿੜਦੇ ਨੇ ਤੇ ਫਿਰ ਸਾਡੇ ਸਿਰ ਤੇ ਬਹਿੰਦੇ ਨੇ। ਜੋ ਅੱਜ ਦਿੱਲੀ ਖਨੌਰੀ ਬਾਰਡਰ ਤੇ ਦਿੱਲੀ ਨੂੰ ਜਾਂਦੇ ਕਿਸਾਨਾਂ ਨਾਲ ਹੋ ਰਿਹਾ ਹੈ, ਭਰਾਵੋ, ਉਹ ਸਾਡੇ ਦੁਆਰਾ ਦਿੱਤੀਆਂ ਸ਼ਹਿਆਂ ਨੇ ਇਹਨਾਂ ਨੂੰ, ਕਿਉਂਕਿ ਜਦੋਂ ਵੀ ਵੋਟਾਂ ਦਾ ਟਾਈਮ ਆਉਂਦਾ ਹੈ, ਉਗਰਾਹਾਂ ਸਾਹਿਬ ਦੇ ਕਹਿਣ ਮੁਤਾਬਕ ਰੋਡ ਨਿਕਲ ਜਾਂਦੇ ਨੇ ਤੇ ਆਮ ਰਹਿ ਜਾਂਦੇ ਨੇ। ਜਿਹੜੇ ਗਿਆਨ ਜਿਨ੍ਹਾਂ ਨੂੰ ਇਹ ਜਾਗਰੂਕ ਹੁੰਦੇ ਆ ਵੀ ਅਸੀਂ ਵੋਟਾਂ ਦੇ ਕੇ ਕੁਛ ਨਹੀਂ ਖੱਟਣਾ, ਸਾਨੂੰ ਸੰਘਰਸ਼ਾਂ ਦੇ ਰਾਹ ਤੇ ਜਾ ਕੇ ਹੀ ਕੁਛ ਪ੍ਰਾਪਤ ਹੋਣਾ ਹੈ। ਇਹ ਸੰਘਰਸ਼ਾਂ ਦੇ ਰਾਹ ਤੇ ਤੁਰ ਕੇ ਸਾਨੂੰ ਇਹ ਮੰਗਾਂ ਮਨਾਉਣੀਆਂ ਪੈਣੀਆਂ। ਘਰ ਘਰ ਦੇ ਵਿੱਚ ਬੰਦਾ ਬਹਾਦਰ ਪੈਦਾ ਕਰਨਾ ਪੈਣਾ, ਘਰ ਦਾ ਘਰ ਦੇ ਵਿੱਚ ਮਾਈ ਭਾਗੋ ਪੈਦਾ ਕਰਨੀ ਪੈਣੀ ਹੈ। ਸਾਨੂੰ ਜਿਗਰੇ ਰੱਖਣੇ ਪੈਣੇ ਐ ਕਿ ਜੇ ਅਸੀਂ ਤੁਰੇ ਐ ਤਾਂ ਸਿਰ ਤੇ ਖੱਫਣ ਬੰਨ੍ਹ ਕੇ ਤੁਰਾਂਗੇ, ਆਉਣ ਦੀ ਆਸ ਨਹੀਂ। ਤੇ ਜੇ ਸਾਡੀਆਂ ਧੀਆਂ ਭੈਣਾਂ ਨੌਜਵਾਨ ਤੁਰਦੀਆਂ ਤਾਂ ਉਹ ਵੀ ਸਿਰ ਤੇ ਖੱਫਣ ਬੰਨ੍ਹ ਕੇ ਤੁਰਨਗੀਆਂ, ਕਿਉਂਕਿ ਇਹ ਮਸਲਾ ਸਿਰਫ ਸਾਡੀ ਅਜੋਕੀ ਜ਼ਿੰਦਗੀ ਦਾ ਨਹੀਂ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਦਾ ਵੀ ਹੈ, ਜਿਸ ਲਈ ਸਾਨੂੰ ਘਾਲਣਾ ਘਾਲਣੀ ਪੈਣੀ ਆ।
ਭਰਾਵੋ, ਅੱਜ ਸਰਕਾਰ ਨੇ ਸਾਡੇ ਕਿਸਾਨਾਂ ਤੇ ਗੋਲੀਆਂ ਛੱਡੀਆਂ, ਬੈਰੀਕੇਡ ਇਸ ਤਰ੍ਹਾਂ ਬਣਾਏ, ਲੱਖਾਂ ਰੁਪਈਆਂ ਦਾ ਖਰਚਾ ਕੀਤਾ, ਪਰ ਸਾਨੂੰ ਦੇਣ ਲਈ ਡਾਲ ਨਹੀਂ ਹੈਗਾ। ਕਿਉਂ? ਕਿਉਂਕਿ ਜੇ ਸਾਨੂੰ ਉਹ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਲਾਗਤ ਤੇ ਸਾਨੂੰ ਐਮਐਸਪੀ ਦਿੰਦੇ ਨੇ, ਤਾਂ ਉਹਨਾਂ ਦੇ ਵੋਟ ਬੈਂਕ ਬੰਦ ਹੋ ਜਾਣੇ ਐ, ਅਸੀਂ ਸੁਖਾਲੇ ਹੋ ਜਾਵਾਂਗੇ ਤੇ ਸੁਖਾਲੇ ਹੋ ਕੇ ਅਸੀਂ ਉਹਨਾਂ ਦੀਆਂ ਕੁਟਲ ਨੀਤੀਆਂ ਤੇ ਸਵਾਲ ਚੱਕਾਂਗੇ, ਕਿਉਂਕਿ ਅੱਜ ਅਸੀਂ ਆਰਥਿਕ ਹਾਲਤ ਵਿੱਚ ਫਸੇ ਹੋਏ, ਅੱਜ ਅਸੀਂ ਬੈਂਕਾਂ ਦੇ ਕਰਜ਼ਾਈ ਹੋ ਕੇ, ਅੱਜ ਸਾਨੂੰ ਨਸ਼ੇ 'ਚ ਸਾਡੀਆਂ ਬੱਚਿਆਂ ਨੂੰ ਗ੍ਰਸਤ ਕਰਕੇ ਸਾਨੂੰ ਮੌਤ ਦੇ ਰਾਹ ਤੇ ਤੋਰਨ ਵਾਲੀਆਂ ਸਰਕਾਰਾਂ ਸਵਾਮੀਨਾਥਨ ਦੀ ਰਿਪੋਰਟ ਬਿਲਕੁਲ ਢੰਗ ਨਾਲ, ਸਹੀ ਤਰੀਕੇ ਨਾਲ ਸੁਖਾਲੀ ਲਾਗੂ ਨਹੀਂ ਕਰਨਗੇ। ਇਸ ਲਈ ਆਓ, ਉੱਠੋ ਤੇ ਘਰ ਘਰ ਦੇ ਵਿੱਚ ਆਵਾਜ਼ ਦਿਓ ਕਿ ਸਾਨੂੰ ਸੰਘਰਸ਼ਾਂ ਦੇ ਰਾਹ ਪੈਣਾ ਪੈਣਾ। ਤੇ ਦੂਜਾ ਸਵਾਲ ਜੋ ਬਾਈ ਨੇ ਕੀਤਾ ਕਿ ਜਿਹੜੇ ਸਾਨੂੰ ਪੁੱਛਦੇ ਨੇ ਕਿ ਤੁਸੀਂ ਕਿਉਂ ਨਹੀਂ ਜਾਂਦੇ, ਉਹਨਾਂ ਨੂੰ ਦੱਸੋ ਕਿ ਜੋ ਜਥੇਬੰਦੀਆਂ ਉੱਥੇ ਗਈਆਂ, ਉਹ ਸੰਯੁਕਤ ਮੋਰਚੇ 'ਚ ਸ਼ਾਮਲ ਨਹੀਂ। ਉਹਨਾਂ ਨੇ, ਕੁਝ ਜਥੇਬੰਦੀਆਂ ਨੇ ਆਪਣੀ ਮੀਟਿੰਗ ਕਰਕੇ ਕਿਸੇ ਨੂੰ ਮੀਟਿੰਗ 'ਚ ਨਹੀਂ ਬੁਲਾਇਆ, ਆਪ ਮੁਹਾਰੀਆਂ ਗਈਆਂ ਤੇ ਉਗਰਾਹਾਂ ਜਥੇਬੰਦੀ ਫੇਰ ਵੀ ਉਹਨਾਂ ਦੀ ਸਪੋਰਟ ਤੇ ਖੜੀ ਹੈ। ਜੈ ਜਵਾਨ, ਜੈ ਕਿਸਾਨ, ਜਿੱਤ ਲੜਨ ਵਾਲੇ ਲੋਕਾਂ ਦੀ।